ਡੌਂਕੀ ਲਗਾ ਕੇ UK ਜਾ ਰਹੇ ਕੁਝ ਨੌਜਵਾਨਾਂ ਦੇ ਨਾਲ ਇੱਕ ਬੇਹੱਦ ਵੱਡਾ ਹਾਦਸਾ ਵਾਪਰ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇਹ ਫਰਾਂਸ ਤੋਂ UK ਜਾ ਰਹੇ ਸੀਗੇ। ਕਿਸ਼ਤੀ ਦੇ ਵਿੱਚ ਅੱਸੀ ਨੌਜਵਾਨ ਸਵਾਰ ਸਨ, ਜਿਨ੍ਹਾਂ ਦੇ ਨਾਲ ਵੱਡੀ ਇੱਕ ਘਟਨਾ ਵਾਪਰ ਗਈ ਹੈ। ਦਰਅਸਲ ਦੱਸ ਦਈਏ ਕਿ ਇਸ ਵਿਚਾਲੇ ਉਨੱਤੀ ਸਾਲ ਦਾ ਇੱਕ ਜਲੰਧਰ ਦਾ ਰਹਿਣ ਵਾਲਾ ਨੌਜਵਾਨ ਜੋ ਕੀ ਹੈ ਉਹ ਲਾਪਤਾ ਹੋ ਗਿਆ। ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਤੇ ਹੁਣ ਆਪਣੇ ਪੁੱਤ ਦੀ ਭਾਲ ਦੀ ਉਮੀਦ ਜਿਹੜੀ ਆ ਪਰਿਵਾਰ ਲਗਾ ਰਿਹਾ ਹੈ, ਪਰ ਫਰਾਂਸ ਪੁਲਿਸ ਵੀ ਲਗਾਤਾਰ ਹੀ ਉਸ ਨੌਜਵਾਨ ਦੀ ਭਾਲ ਜਿਹੜੀ ਆ ਕਰ ਰਹੀ ਹੈ। ਦੱਸੀਏ ਕਿ ਹੁਣ ਪਰਿਵਾਰ ਨੂੰ ਜੋ ਹੈ ਅ, ਜਿਹੜਾ ਫੋਨ ਆਉਂਦਾ ਹੈ ਤੇ ਉਸ ਤੋਂ ਬਾਅਦ ਉਹ ਮਿੰਟਾਂ ਦੇ ਵਿੱਚ ਪਰਿਵਾਰ ਵਿੱਚ ਸੋਗ ਦੀ ਲਹਿਰ ਪਾਈ ਜਾਂਦੀ ਹੈ, ਕਿਉਂਕਿ ਉਹਨਾਂ ਦਾ ਗੱਭਰੂ ਜਵਾਨ ਪੁੱਤ ਜਿਹੜਾ ਹੁਣ ਲਾਪਤਾ ਹੈ। ਅਰਵਿੰਦਰ ਸਿੰਘ ਉਸ ਦਾ ਨਾਮ ਹੈ ਔਰ ਪਟਨੂਰਾ ਲੁਬਾਣਾ ਪਿੰਡ ਦਾ ਰਹਿਣ ਵਾਲਾ ਹੈ, ਜਲੰਧਰ ਦੇ ਲੱਗਦੇ ਪਿੰਡ ਦੇ ਵਿੱਚ ਰਹਿਣ ਵਾਲਾ ਹੈ ਔਰ ਇਸ ਦੇ ਵਿਚਾਲੇ UK ਜਾ ਰਿਹਾ ਸੀ ਇਹ ਡੌਂਕੀ ਲਗਾ ਕੇ ਤੇ ਕਿਸ਼ਤੀ ਇੱਕਦਮ ਜਿਹੜੀ ਆ ਉਹ ਅ, ਉਸ ਦੇ ਨਾਲ ਇੱਕ ਵੱਡਾ ਹਾਦਸਾ ਜਿਹੜਾ ਵਾ ਉਹ ਵਾਪਰ ਗਿਆ। ਦੱਸਦੀਏ ਕਿ ਕਿਸ਼ਤੀ ਦੇ ਵਿੱਚ ਬਲਾਸਟ ਹੋਣ ਦੇ ਕਰਕੇ ਕਿਸ਼ਤੀ ਪਾਣੀ ਦੇ ਵਿੱਚ ਡੁੱਬ ਗਈ ਔਰ ਫਰਾਂਸ ਪੁਲਿਸ ਨੌਜਵਾਨਾਂ ਦਾ ਰੈਸਕਿਊ ਕਰ ਰਹੀ ਹੈ, ਪਰ ਉਨੱਤੀ ਸਾਲ ਦਾ ਜਲੰਧਰ ਦਾ ਰਵਿੰਦਰ ਸਿੰਘ ਅਜੇ ਵੀ ਲਾਪਤਾ ਹੈ। ਫਰਾਂਸ ਤੋਂ ਡੌਂਕੀ ਰਾਹੀਂ UK ਜਾ ਰਹੇ ਸੀਗੇ ਇਹ ਅੱਸੀ ਨੌਜਵਾਨ, ਜਿਨ੍ਹਾਂ ਦੇ ਨਾਲ ਵੱਡੇ ਪੱਧਰ ਦਾ ਹਾਦਸਾ ਵਾਪਰ ਗਿਆ। ਦੱਸੀਏ ਕਿ ਇਸ ਵਿਚਾਲੇ ਹੁਣ ਪਰਿਵਾਰ ਜਿਹੜਾ ਦੁੱਖਾਂ ਦੇ ਵਿੱਚ ਹੈ। ਨੌਜਵਾਨ ਦੀ ਤਸਵੀਰ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਬਹੁਤ ਸਾਰੇ ਨੌਜਵਾਨ ਵਿਦੇਸ਼ਾਂ ਦੇ ਵੱਲ ਰੁਖ ਕਰਦੇ ਨੇ, ਵਿਦੇਸ਼ਾਂ 'ਚ ਜਾਣ ਦਾ ਸੁਪਨਾ ਦੇਖਦੇ ਨੇ, ਪਰ ਕਈ ਵਾਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕੋਈ ਵੱਡਾ ਭਾਣਾ ਵਾਪਰ ਸਕਦਾ ਹੈ। ਇਸੇ ਤਰੀਕੇ ਦੇ ਨਾਲ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਤੇ ਕਿਸ਼ਤੀ ਦੇ ਵਿੱਚ ਬਲਾਸਟ ਹੋਣ ਦੇ ਕਰਕੇ ਉਹ ਕਿਸ਼ਤੀ ਡੁੱਬ ਗਈ ਤੇ ਬਾਕੀ ਸਾਰੇ ਨੌਜਵਾਨ ਜਿਹੜੇ ਨੇ ਉਹਨਾਂ ਦੇ ਬਾਰੇ ਜਾਣਕਾਰੀ ਮਿਲੀ, ਪਰ ਅਰਵਿੰਦਰ ਸਿੰਘ ਲਾਪਤਾ ਹੋ ਗਿਆ। ਪਰਿਵਾਰ ਨੂੰ ਸੂਚਨਾ ਦਿੱਤੀ ਗਈ ਕਿ ਤੁਹਾਡਾ ਪੁੱਤ ਜਿਹੜਾ ਨਹੀਂ ਮਿਲਿਆ, ਬਾਕੀ ਸਾਰੇ ਜਿਹੜੇ ਨੌਜਵਾਨ ਮਿਲ ਚੁੱਕੇ ਨੇ ਤੇ ਇਸ ਕਿਸ਼ਤੀ ਦੇ ਵਿੱਚ ਵੱਖ-ਵੱਖ ਰਾਜਾਂ ਦੇ ਜਿਹੜੇ ਨੌਜਵਾਨ ਸਵਾਰ ਸੀ ਤੇ ਕੁਝ ਪੰਜਾਬੀ ਸੀ ਔਰ ਜਿਨ੍ਹਾਂ ਦੇ ਵਿੱਚੋਂ ਜਲੰਧਰ ਦਾ ਅਰਵਿੰਦਰ ਸਿੰਘ ਵੀ ਸੀ ਜੋ ਹੁਣ ਲਾਪਤਾ ਹੈ। ਤਾਂ ਇਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਕਿ ਅ, ਇਹ ਮਾਮਲਾ ਹੁਣ ਸੁਰਖੀਆਂ ਦਾ ਵਿਸ਼ਾ ਹੈ। ਲਗਾਤਾਰ ਹੀ ਫਰਾਂਸ ਪੁਲਿਸ ਅਰਵਿੰਦਰ ਸਿੰਘ ਦੀ ਭਾਲ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਹੁਣ ਅ, ਪਰਿਵਾਰ ਜਿਹੜਾ ਸਦਮੇ ਦੇ ਵਿੱਚ ਜ਼ਰੂਰ ਹੈ, ਕਿਉਂਕਿ ਨੌਜਵਾਨਾਂ ਦੇ ਅੰਦਰ ਬਹੁਤ ਜ਼ਿਆਦਾ ਵਿਦੇਸ਼ਾਂ ਦੇ ਵੱਲ ਜਾਣ ਦਾ ਕਰੇਜ਼ ਹੁੰਦਾ ਹੈ, ਨੌਜਵਾਨ ਵਿਦੇਸ਼ਾਂ ਵੱਲ ਰੁੱਖ ਕਰਨਾ ਚਾਹੁੰਦੇ ਨੇ, ਪਰ ਕਈ ਵਾਰ ਵੱਡੇ ਹਾਦਸਿਆਂ ਦੇ ਸ਼ਿਕਾਰ ਹੋ ਜਾਂਦੇ ਨੇ। ਇਸ ਵਿਚਾਲੇ ਹੁਣ ਤੁਹਾਨੂੰ ਦੱਸ ਦਈਏ ਕਿ ਜਲੰਧਰ ਦਾ ਉਨੱਤੀ ਸਾਲ ਦਾ ਅਰਵਿੰਦਰ ਸਿੰਘ ਲਾਪਤਾ ਹੈ ਤੇ ਹੁਣ ਕਦ ਇਹ ਮਾਪਿਆਂ ਨੂੰ ਸੂਚਨਾ ਮਿਲੇਗੀ ਕਿ ਉਹਨਾਂ ਦਾ ਪੁੱਤ ਮਿਲ ਚੁੱਕਾ ਹੈ, ਇਹ ਤਾਂ ਹੁਣ ਦੇਖਣਾ ਹੋਵੇਗਾ, ਕਿਉਂਕਿ ਲਗਾਤਾਰ ਹੀ ਭਾਲ ਉਸ ਦੀ ਜਾਰੀ ਹੈ। ਇੱਕਦਮ ਕਿਸ਼ਤੀ ਦੇ ਵਿੱਚ ਬਲਾਸਟ ਹੋਣ ਕਰਕੇ ਇੱਕ ਵੱਡੀ ਘਟਨਾ ਜਿਹੜੀ ਆ ਉਹ ਵਾਪਰ ਗਈ ਹੈ। ਤਾਂ ਇਸ ਵਿਚਾਲੇ ਹੁਣ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਾ ਹੈ। ਫਰਾਂਸ ਤੋਂ UK ਜਾ ਰਹੀ ਸੀ ਕਿਸ਼ਤੀ ਤੇ ਜੋ ਕਿ ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋਈ।